ਉਹ ਜਨਾਬ, ਜਿਹੜੇ ਬੰਦੇ ਇਹਨਾਂ ਕੇ ਦੂਏ ਗਏ ਨੇ, ਉਹਨਾਂ ਤੋਂ ਬਾਹਰ ਨਹੀਂ ਉਹਨਾਂ ਦਾ। ਤੁਸੀਂ ਸਾਈਨ ਕਰਾ ਰਹੇ ਹੋ? ਸੈਕਟਰੀ ਨੂੰ ਪੁੱਛੋ ਕਿਹੜਾ ਸੈਕਟਰੀ? ਸੈਕਟਰੀ ਨੂੰ ਪੁੱਛੋ।
ਉਹ ਮਾਤਾ, ਬਾਹਰ ਚਲੋ ਵੀ, ਉਹ ਬਾਹਰ ਤਾਂ ਜਾਓ ਤੁਸੀਂ। ਉਹ ਚਲੋ, ਚਲੋ, ਚਲੋ।
ਬੋਟੀ ਬੋਟੀ ਚੱਕ ਕੇ ਆ ਗਏ।
ਚਲੋ, ਚਲੋ, ਚਲੋ।
ਸਾਈਨ ਕਰਾ ਰਹੇ ਹੋ?
ਖੜਾ, ਮੇਰੀ ਵੀਡੀਓ ਬਣਾਉਂਦੇ।
ਦੇਖੀ ਉਹ ਸਮਝਾ ਉਹ ਖੇਡਦੇ ਫਿਰੀ ਜਾਵਾਂ ਕਿਹਨੂੰ ਦਿਖਾਵਾ ਦਿਖਾਉਣਾ ਨੂੰ।
ਉਹ ਰਹਿ ਗਏ, ਇਧਰ ਇਧਰ ਰਹਿ ਗਏ ਉੱਥੇ ਉਹ।
ਕੌਣ?
ਪਰਾਂ ਖੜੇ ਖੜੇ ਰਹਿ ਗਏ। ਔਰ ਉਹ ਕੁੜਾ ਕੇਲਾ ਕੇਲਾ ਕੇਲਾ।
ਮਾਰ ਲੱਗੇ ਹੁਣ ਤਾਂ ਉਹ। ਡੰਡੇ ਲੈ ਲਓ ਥੰਮੇ ਮੇਰੇ ਓਏ, ਡੰਡੇ ਲੈ ਲਓ, ਭੈਣ ਚੋਦ ਉੱਪਰ ਆ ਰਿਹਾ ਹੁਣ ਮੇਰਾ ਤਾਂ ਮੈਂ
ਵੀਡੀਓ ਬੰਦ ਕਰ ਲਈ।
ਕੋਈ ਇਹ ਸਾਡੇ ਬੰਦੇ ਦੇ ਸੱਟਾਂ ਮਾਰੀਆਂ ਜੀ, ਪਰਨਾ ਉਤਾਰ ਤਿਆ ਔਰ ਇਹ ਅੱਖ ਤੇ ਡੰਡਾ ਮਾਰਿਆ। ਇੱਧਰ ਆ ਮੁੰਡੇ ਦੇ ਦੇਖੋ ਜੀ, ਇਹਦੇ ਮਾਰੀ, ਇਹਦੇ ਵੀ ਮਾਰੀ, ਉਹਦੇ ਵੀ ਮਾਰੀ। ਬਾਕੀ ਸਾਡੇ ਬੰਦੇ ਕੁਛ ਦੂਜੇ ਕਮਰੇ 'ਚ ਨੇ, ਕਾਫੀ ਬੰਦੇ ਉਰਾਂ ਪਰਾਂ ਨੇ। ਆ ਦੇਖੋ, ਇਹਨਾਂ ਦੇ ਬੁੱਲ ਦੇ ਮਾਰਿਆ, ਖੂਨ ਚੱਲ ਰਿਹਾ। ਕਈ ਬੰਦਿਆਂ ਦੇ ਸਿਰਾਂ ਦੇ ਵਿੱਚ ਸੱਟਾਂ ਲੱਗੀਆਂ ਨੇ। ਸਾਡੇ ਤੇ ਕਿਸਾਨ ਯੂਨੀਅਨ ਵਾਲਿਆਂ ਨੇ ਰਲ ਕੇ, ਸਾਡੇ ਪਿੰਡ ਵਾਲੇ ਕੁਛ ਲੋਕਾਂ ਨੇ ਰਲ ਕੇ ਹਮਲਾ ਕੀਤਾ ਸੀ। ਉਰੇ ਬੋਲੀ ਦੇਣ ਆਏ ਸੀਗੇ ਐਸਸੀ ਕਮਿਊਨਿਟੀ ਦੇ ਬੰਦੇ, ਜੋ ਵੀ BDO ਦਫ਼ਤਰ ਪਟਿਆਲਾ ਦੇ ਵਿੱਚ ਅੱਜ ਬੋਲੀ ਹੋਣੀ ਸੀਗੀ ਤੇ ਸਾਡੇ ਤੇ ਹਮਲਾ ਕਰਤਾ ਉਹਨਾਂ ਨੇ। ਉਹ ਕਹਿੰਦੇ ਅਸੀਂ ਬੋਲੀ ਦੇਣ ਨਹੀਂ ਦਿੰਦੇ ਹੈਗੇ।
ਹਰਜੀਤ ਸਿੰਘ son of Jora Singh, Avtar Singh son of Labh Singh, Baldev Singh son of Gobind Singh. ਇਹਨਾਂ ਦੇ ਨਾਲ ਕੁਝ ਵਿਅਕਤੀ ਹੋਰਾਂ ਨੇ ਆ ਕੇ ਨਜਾਇਜ਼ ਕਬਜ਼ੇ ਵਾਲਿਆਂ ਨੇ ਸਾਡੇ ਤੇ ਹਮਲਾ ਕਰਿਆ। BDO ਦਫ਼ਤਰ ਅਸੀਂ ਬੋਲੀ ਦੇਣ ਆਏ ਸੀ, ਇਸ ਕਰਕੇ ਸਾਡੀਆਂ ਪੱਗਾਂ ਵੀ ਲਾਹੀਆਂ ਗਈਆਂ ਤੇ ਸਾਡੇ ਨਾਲ ਧੱਕਾਸ਼ਾਹੀ ਬਹੁਤ ਕਰੀ ਹੈ। ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਜੀ ਆਪਣਾ?
ਮਹਿੰਦਰ ਕੌਰ ਆ ਬਈ।
ਕਿਹੜਾ ਪਿੰਡ ਆ?
ਬਠੋਈ ਕਲਾਂ।
ਕੀ ਗੱਲ ਕੀ ਹੋਈ ਹੈ?
ਉਹ ਪੁੱਤ ਜ਼ਮੀਨ ਪਿੱਛੇ ਤੇ ਹਮੇਂ ਆਏ ਥੇ, ਉਹ 7 ਵਜੇ ਬੈਠੇ ਤੇ ਮੈਂ ਕੋਈ ਉੱਥੇ ਤਾਂ ਵੜ ਗਿਆ, ਉਹ ਧੱਕੇ ਤੇ ਵੜਨ ਲੱਗਿਆ। ਇਹ ਤਾਂ ਮੁਖਤਿਆਰ ਆ, ਉਹ ਕੁਲਦੀਪ, ਇੱਕ ਕੁਲਦੀਪ ਆ, ਤੀਵੀਂ ਆ ਜਿਹੜੀ ਬਿੰਬੀ ਬਣੀ ਹੋਈ ਆ, ਇੱਕ ਕੇ ਨਾ ਮੈਂ ਨਾਂ ਨਹੀਂ ਨਾ।
ਕਰਮਜੀਤ ਕੌਰ।
ਕਰਮਜੀਤ ਕੌਰ ਆ ਬਾਈ। ਉਹਨਾਂ ਮੇਰੇ ਬਾਲ ਪੱਟਣ ਗਏ, ਜੇ ਬਹੂਆਂ ਨਾ ਹੁੰਦੇ ਮੈਂ ਤਾਂ ਉੱਪਰ ਚੜ੍ਹ ਜਾਂਦੀ ਆ, ਮੈਂ ਤਾਂ ਉੱਪਰ ਨੂੰ ਚੜ੍ਹ ਗਈ ਹਾਂ। ਮੈਨੂੰ ਕੋਈ ਪਤਾ ਨਹੀਂ ਰਿਹਾ ਹੈਗਾ ਆਪਣਾ ਆਪ ਕਾ। ਇਹਦਾ ਪੁੱਤ ਮੇਰੇ ਢਿੱਡ ਆਪਰੇਸ਼ਨ ਹੋਇਆ ਤਾਂ ਸਾਰਾ ਸੁੱਜਾ ਪਿਆ।
ਕਿਹਨੇ ਮਾਰਿਆ, ਕਿਹਨੇ?
ਮੁਖਤਿਆਰ, ਜਿਹੜਾ ਪੁਲਿਸ ਵਾਲਾ ਲੱਗਿਆ ਹੋਇਆ, ਮੁਖਤਿਆਰ ਸਿੰਘ ਸੋਲੇਗਾ। ਉਹ ਓਮ ਗਾਡੀਆ ਉਹ।
ਇੱਕ ਨਾਇਬ ਹੈ ਜੀ।
ਇੱਕ ਨਾਇਬ, ਟੁੰਟੀ।
ਨਾਇਬ।
ਨਾਇਬ ਚੂੜਾ।
ਹਾਂ, ਚੂੜਾ ਹੈ ਜੀ।
ਉਹ ਚ ਮਾਰਿਆ ਚੂੜਾ ਉਹਨਾਂ ਨੇ, ਉਹਨਾਂ ਫੜੀਆਂ ਪੁੱਤ ਮੈਂ।
ਇੱਕ ਮੱਖਣ।
ਇੱਕ ਰਤਨ ਤਖਾਣਾ।
ਇੱਕ ਰਤਨ ਤਖਾਣਾ। ਇਹ ਉਹ ਰਤਨ ਤਖਾਣੀ ਪੰਜਾ ਇਹ ਵੈਸਾ ਮਾਰੀ ਉਸ ਨੂੰ, ਰਤਨ ਨੂੰ।
ਕਿਵੇਂ ਦੀ ਕਾਰਵਾਈ ਜਦੋਂ
ਹਾਂ।
ਜਾਮ ਲਾਇਆ ਹੋਇਆ, ਧਰਨਾ ਲਾਇਆ ਹੋਇਆ, ਹੁਣ ਕੀ ਕਰ
ਤਾਂ ਨਾਲ ਤਾਂ ਬੈਠੇ ਤੇ ਉਹ ਵੜਦੇ ਵੜਨ ਲੱਗੇ ਤੱਕ, ਉਹ ਵੜਦੇ ਤਾਂ ਵੜਨ ਲੱਗੇ ਧੱਕਾ ਤੇ। ਆ ਉੱਥੇ ਫੜ ਲਏ ਪੁੱਤ ਤੀਵੀਆਂ ਨੂੰ।
ਸਾਡੇ ਨਾਲ ਧੱਕਾ ਹੋ ਰਿਹਾ।
ਧੱਕਾ ਹੋਇਆ ਪੁੱਤ, ਧੱਕਾ ਹੋਇਆ ਪੁੱਤ।
ਹਰੀਜਨਾਂ ਜੀ, ਉਹਨਾਂ ਨੇ ਧੱਕਾਸ਼ਾਹੀ ਬਹੁਤ ਕਰੀ ਹੈ
ਹੈਗੀ ਹੈ?
ਹਾਂ।
ਕੁੱਟਮਾਰ ਲੜਾਈ ਦੀ ਵੀਡੀਓ ਵਗੈਰਾ ਹੈਗੀ ਹੈ?
ਸਾਡੇ ਕੋਲ ਨਹੀਂ ਜੀ ਹੋਈ,
ਸਾਡੇ ਮੋਬਾਈਲ ਨਹੀਂ ਹੈ ਪੁੱਤ, ਹਮ ਕਿਹੜਾ ਮੋਬਾਈਲ ਲੈ ਕੇ ਆਤੇ, ਤਾਂ ਆਏ ਥੇ ਵੀ ਦੇਖਾਂ ਕਿ ਅਬ ਤਾਂ ਨਾ ਆਏ ਥੇ, ਉਹਨਾਂ ਕਿਹੜਾ ਲੜਾਈ ਕਰਨ ਗਏ ਥੇ ਪੁੱਤ।
ਹੈਂ?
ਪੂਰੀ ਹੋਈ ਆ ਜੀ,
ਪੂਰੀ ਹੋਈ ਆ ਪੁੱਤ, ਪੂਰੀ ਅੰਦਰ ਹੋਈ ਆ ਪੁੱਤ, ਅੰਦਰ।
ਅਸੀਂ ਤਾਂ ਛਡਾਉਣ ਲੱਗੇ। ਅਸੀਂ ਤਾਂ 7 ਵਜੇ ਦਾ ਸ਼ਾਂਤਮਈ ਧਰਨਾ ਬੈਠੇ ਤੇ ਜੀ, ਦੂਈ ਪਾਰਟੀ ਆ ਕੇ ਉਹਨਾਂ ਨੇ ਅੰਦਰ ਵਾੜੀ ਆ ਜੀ ਪ੍ਰਸ਼ਾਸਨ ਨੇ। ਜਦੋਂ ਫਿਰ ਧੱਕਾ ਹੋਇਆ ਏ, ਅਸੀਂ ਵੀ ਧੱਕੇ ਨਾਲ ਅੰਦਰ ਵੜਨਾ ਚਾਹੇ ਆ, ਫਿਰ ਸਾਡੀਆਂ ਬੀਬੀਆਂ ਦੈੜੀਆਂ ਕੁੱਟੀਆਂ, ਉਹਨਾਂ ਦੇ ਬੰਦਿਆਂ ਨੇ ਸੋਟੀਆਂ ਮਾਰੀਆਂ ਜੀ, ਸਾਡੇ ਧੱਕਾ ਕਰਿਆ ਜੀ ਪ੍ਰਸ਼ਾਸਨ ਨੇ। ਪਹਿਲਾਂ ਉਹ ਵਾੜੇ ਨੇ। ਸਾਡਾ 7 ਵਜੇ ਦਾ ਸ਼ਾਂਤਮਈ ਧਰਨਾ ਸੀ, ਅਸੀਂ ਆਰਾਮ ਨਾਲ ਬੈਠੇ ਸੀ, ਅਸੀਂ ਕੋਈ ਗੇਟ ਤੇ ਬੈਠੇ ਸੀ ਬੜੀ ਸ਼ਾਂਤੀ ਨਾਲ। ਜਦੋਂ ਦੂਜੀ ਪਾਰਟੀ ਸਾਡੀ ਆਈ, ਪ੍ਰਸ਼ਾਸਨ ਨੇ ਜਦੋਂ ਹੀ ਅੰਦਰ ਵਾੜਿਆ ਗੇਟ ਦੂਜਾ ਖੋਲ੍ਹ ਕੇ, ਜਦੋਂ ਸਾਨੂੰ ਪਤਾ ਲੱਗਾ ਵੀ ਦੂਜੇ ਗੇਟ ਨੂੰ ਉਹ ਵਾੜ ਤੇ ਜੀ, ਫਿਰ ਅਸੀਂ ਨੇ ਜਾ ਕੇ ਧੱਕੇ ਨਾਲ ਅਸੀਂ ਵੀ ਗੇਟ ਅੰਦਰ ਰਾਹੀਂ ਵੜੇ ਆ। ਫਿਰ ਉਹਨਾਂ ਨੇ ਸਾਡੇ ਤੇ ਸੋਟੀਆਂ, ਲਾਠੀਆਂ ਹਮਲਾ ਕਰਿਆ ਜੀ। ਸਾਡੀਆਂ ਬੀਬੀਆਂ ਅਸੀਂ ਮਸਾਂ ਅੰਦਰੋਂ ਕੱਢੀਆਂ ਨੇ, ਸਿੱਟ ਲੀਆਂ ਗਏ ਨੇ, ਸੋਟੀਆਂ ਮਾਰੀਆਂ।
ਹਮਲਾ ਕਿਹਨਾਂ ਨੇ ਕੀਤਾ?
ਦੂਜੀ ਪਾਰਟੀ ਜੀ, ਜਿਹੜੀ ਹਰੀਜਨਾਂ ਦੀ ਦੂਜੀ ਪਾਰਟੀ ਆਈ, ਜਿਹੜੀ ਸਾਡੀ ਜ਼ਮੀਨ ਸਾਡੇ ਤੋਂ ਲੈਣਾ ਚਾਹੁੰਦੀ ਆ। ਪੁਲਿਸ ਹੈਗੀ ਸੀ ਜੀ, ਪ੍ਰਸ਼ਾਸਨ ਦੇ ਵਿੱਚ ਹੋਇਆ, ਪ੍ਰਸ਼ਾਸਨ ਉਹਨਾਂ ਦਾ ਬਣਿਆ ਵਾ ਏ। ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ ਜੀ, ਦੂਜੀ ਪਾਰਟੀ ਨੂੰ ਧੱਕੇ ਨਾਲ ਸਾਡੀ ਜ਼ਮੀਨ ਦੇ ਰਿਹਾ ਜੀ।
ਗੇਟ ਬੰਦ ਵਾੜੇ ਆ, ਉਹ ਪਹਿਲੇ ਗੇਟ ਬੈਠੇ ਤੇ।
ਹਾਂ ਜੀ, ਅਸੀਂ
ਕੀ ਨਾਮ ਹੈ ਤੁਹਾਡਾ?
ਬਲਰਾਜ ਜੋਸ਼ੀ, ਜ਼ਿਲ੍ਹਾ ਜਥੇਬੰਦਕ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ।
ਤੁਹਾਡੇ ਵੱਲੋਂ ਧਰਨਾ ਲਾਇਆ ਗਿਆ, ਕੀ ਕਾਰਨ ਹੈ?
ਅੱਜ ਜਿਹੜਾ ਇਹ ਧਰਨਾ ਲੱਗਿਆ, ਇਹ ਪ੍ਰਸ਼ਾਸਨ ਦੀ ਨਲਾਇਕੀ ਦੇ ਕਾਰਨ ਲੱਗਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਵੀ 13 ਤਰੀਕ ਤੋਂ ਬਠੋਈ ਕਲਾਂ ਦੀ ਜ਼ਮੀਨ ਦਾ ਜਿਹੜਾ ਮਸਲਾ ਭਖਿਆ ਹੋਇਆ ਸੀ, ਪ੍ਰਸ਼ਾਸਨ ਉਸ ਦਿਨ ਵੀ ਉੱਥੇ ਕਬਜ਼ਾ ਲੈਣ ਗਿਆ ਸੀ, ਪਰੰਤੂ ਉਹ ਕਬਜ਼ਾ ਨਹੀਂ ਲੈ ਸਕੇ ਕਿਉਂਕਿ ਉਹਨਾਂ ਦੇ ਪੱਖ ਦੇ ਵਿੱਚ ਕੋਈ ਵੀ ਨਹੀਂ ਸੀ। ਇਹ ਜਿਹੜੇ ਕਿਸਾਨ ਹੈ, ਜਿਨ੍ਹਾਂ ਕੋਲ ਜ਼ਮੀਨ ਹੈ, ਇਹਨਾਂ ਦੀਆਂ ਡਿਗਰੀਆਂ ਹੋਈਆਂ ਹੋਈਆਂ ਨੇ, ਇਹਨਾਂ ਕੋਲ ਇੰਤਕਾਲ ਹੋਏ ਹੋਏ ਨੇ, ਇਹਨਾਂ ਦੇ ਕੋਲ ਗਰਦੌਰੀਆਂ ਨੇ, ਇਹ ਲੋਨ ਲੈਂਦੇ ਨੇ, ਮੋਟਰਾਂ ਲਵਾਉਂਦੇ ਨੇ, ਘਰ ਪਾਏ ਹੋਏ ਨੇ। ਉਹ ਜ਼ਮੀਨਾਂ ਨੇ ਜਿਹੜੀਆਂ ਹੁਣ ਪ੍ਰਸ਼ਾਸਨ ਆ ਜਿਹੜਾ ਉਹ ਖੋਹਣਾ ਚਾਹੁੰਦਾ ਹੈ। ਪਰ ਜਿਹੜੇ ਬਠੋਈ ਪਿੰਡ ਦੇ ਕਿਸਾਨ ਨੇ ਜਾਂ ਇਹ ਤੋਂ ਇਲਾਵਾ ਹੋਰ ਵੀ ਕੁਝ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਮਸਲੇ ਚੱਲ ਰਹੇ ਨੇ, ਉੱਥੇ ਕਿਸਾਨਾਂ ਵੱਲੋਂ ਇਹ ਧਾਰਿਆ ਹੋਇਆ ਵੀ ਅਸੀਂ ਪੁਰਖਿਆਂ ਤੋਂ, ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਤੋਂ ਇਹ ਜਿਹੜੀ ਜ਼ਮੀਨ ਹੈ ਇਹਨੂੰ ਉਪਜਾਊ ਕੀਤਾ, ਇਸ ਕਰਕੇ ਸਾਨੂੰ ਇਹਦੇ ਮਾਲਕੀ ਹੱਕ ਆ ਜਿਹੜੇ ਮਿਲਣੇ ਚਾਹੀਦੇ ਆ।
ਪ੍ਰਧਾਨ ਸਾਹਿਬ, ਇੱਕ ਜ਼ਿਕਰ ਹੋ ਰਿਹਾ ਹੈ ਕਿ ਇੱਕ ਬਜ਼ੁਰਗ ਦੇ ਉੱਤੇ ਡਾਂਗਾਂ ਮਾਰੀਆਂ ਗਈਆਂ, ਉਹਦਾ ਸਿਰ ਫਟ ਗਿਆ, ਕੀ ਮਾਮਲਾ ਕੀ ਆ ਉਹ?
ਦੇਖੋ, ਸਾਨੂੰ ਇਸ ਬਾਰੇ ਤਾਂ ਊਂ ਕੋਈ ਜਾਣਕਾਰੀ ਨਹੀਂ ਹੈ, ਪਰ ਅੱਜ ਜਦੋਂ 9 ਵਜੇ ਅਸੀਂ ਇੱਥੇ ਆਏ ਆ ਤਾਂ ਉਸ ਵੇਲੇ ਅਸੀਂ BKU Ugrahan ਵੱਲੋਂ ਕੁਝ ਬੰਦੇ ਆਏ ਸੀ। ਪਰ ਜਿਹੜਾ ਦੂਜਾ ਗੇਟ ਬੰਦ ਸੀ, ਉੱਥੇ ਪੁਲਿਸ ਦਾ ਪਹਿਰਾ ਲੱਗਿਆ ਹੋਇਆ ਸੀ। ਉਹ ਕਹਿੰਦੇ ਵੀ ਅਸੀਂ ਉਹਨਾਂ ਬੰਦਿਆਂ ਨੂੰ ਹੀ ਜਾਣ ਦੇਵਾਂਗੇ ਜਿਨ੍ਹਾਂ ਨੇ ਬੋਲੀ ਦੇਣੀ। ਚਲੋ ਅਸੀਂ ਆਖਿਆ ਵੀ ਜਦੋਂ BDO ਸਾਹਿਬ ਜੇ ਆ ਗਏ ਤਾਂ ਸਾਨੂੰ ਉਹਨਾਂ ਨੂੰ ਮਿਲਾ ਦਿਓ। ਉਹ ਕਹਿੰਦੇ ਵੀ ਜਦੋਂ BDO ਆ ਗਿਆ, ਅਸੀਂ ਤੁਹਾਨੂੰ ਮਿਲਾਵਾਂਗੇ। ਅਸੀਂ ਕਾਫੀ ਚਿਰ ਉੱਥੇ ਬੈਠੇ ਰਹੇ ਹਾਂ। ਉਹ ਤੋਂ ਬਾਅਦ ਮਜ਼ਦੂਰ ਭਰਾ ਵੀ ਆਏ, ਉਹ ਵੀ ਇੱਥੇ ਆ ਕੇ ਖੜ੍ਹੇ ਰਹੇ ਨੇ। ਸਗੋਂ ਨਾਅਰੇ ਵੀ ਅਸੀਂ ਲਾਏ ਏਕਤਾ ਦੇ। ਉੱਥੇ ਕੋਈ ਸਾਡਾ ਇਸ ਤਰ੍ਹਾਂ ਦਾ ਕੋਈ ਗੱਲਬਾਤ ਨਹੀਂ ਹੋਈ, ਨਾ ਕੋਈ ਕੁੜੱਤਣ ਹੋਈ। ਅਸੀਂ ਬੋਲੇ ਵੀ ਹਾਂ ਵੀ ਸਾਡਾ ਕੋਈ ਰੌਲਾ ਨਹੀਂ ਆਪਸ 'ਚ ਤੁਹਾਡੇ ਨਾਲ। ਉਹ ਤੋਂ ਬਾਅਦ ਜਦੋਂ DSP ਸਾਡੇ ਨਾਲ ਗੱਲਬਾਤ ਕਰ ਰਿਹਾ ਸੀ, ਉਸ ਵੇਲੇ ਉਹ ਜਿਹੜੇ ਮਜ਼ਦੂਰ ਸੀ, ਇਹ ਗੇਟ ਜਿਹੜਾ ਬੰਦ ਸੀ, ਇੱਥੋਂ ਦੀ ਐਂਟਰ ਕਰ ਗਏ। ਜਦੋਂ ਮਤਲਬ ਕਿਸਾਨਾਂ ਨੇ ਇਹ ਕਿਹਾ ਵੀ ਯਾਰ, ਮਜ਼ਦੂਰਾਂ ਨੂੰ ਤੁਸੀਂ ਐਂਟਰ ਕਰਾਤਾ, ਵੀ ਅਸੀਂ ਤਾਂ ਇੱਥੇ ਖੜੇ ਆ। ਉਹ ਕਹਿੰਦੇ ਤੁਸੀਂ ਵੀ ਚਲੇ ਜਾਓ। ਉਸ ਤੋਂ ਬਾਅਦ ਅਸੀਂ ਅਜੇ ਗੱਲਬਾਤ ਕਰ ਹੀ ਰਹੇ ਸੀ, ਉੱਥੇ ਜਾ ਕੇ ਜਿਹੜਾ ਮੇਨ ਲੌਬੀ ਹੈ, ਉਹਦੇ ਵਿੱਚ ਕਿਸਾਨ ਮਜ਼ਦੂਰ ਸੀ, ਜਿਹੜੀ ਪੁਲਿਸ ਉਹਨਾਂ ਨੂੰ ਪਿੱਛੇ ਧੱਕ ਰਹੀ ਸੀ ਤੇ ਮਤਲਬ ਸਾਨੂੰ ਕਹਿ ਰਹੇ ਸੀ, ਦੇਖੋ ਜੀ, ਇਹ ਕਿਸਾਨ ਵੀ ਆ ਗਏ, ਮਜ਼ਦੂਰ ਆ ਗਏ, ਤੁਸੀਂ ਇਹਨਾਂ ਦਾ ਕਰੋ। ਅਸੀਂ ਉੱਥੋਂ ਮਤਲਬ ਸਾਰੇ ਕਿਸਾਨਾਂ ਨੂੰ ਸਮਝਾ ਕੇ ਬਾਹਰ ਕੱਢਿਆ ਤੇ ਉਹ ਤੋਂ ਬਾਅਦ ਅਸੀਂ ਆ ਕੇ ਇੱਥੇ ਬੈਠੇ ਆ। ਸਾਡੀ ਮਤਲਬ ਇਹ ਮੰਗ ਹੈਗੀ ਹੈ ਵੀ ਜਿਹੜੀ ਇਹ ਅੱਜ ਬੋਲੀ ਦਾ ਇਹਨਾਂ ਨੇ ਨਿਰਣਾ ਕੀਤਾ ਕਰਨ ਦਾ, ਇਹ ਰੱਦ ਹੋਣੀ ਚਾਹੀਦੀ ਹੈ। ਨਹੀਂ ਮਤਲਬ ਕੀ ਹੈ, ਕਿਉਂਕਿ ਇਹਦੇ ਨਾਲ ਭਰਾ ਮਾਰ ਜਿਹੜੀ ਜੰਗ ਛਿੜੂਗੀ, ਇਹਦੇ ਨਾਲ ਪ੍ਰਸ਼ਾਸਨ ਹੈ ਜਿਹੜਾ ਉਹ ਮਤਲਬ ਮਜ਼ਦੂਰਾਂ ਤੇ ਕਿਸਾਨਾਂ ਨੂੰ ਲੜਾਉਣ ਦੇ ਵਿੱਚ ਸਫਲ ਹੋ, ਜਿਹਨੂੰ ਅਸੀਂ ਕਿਸੇ ਵੀ ਰੂਪ ਦੇ ਵਿੱਚ ਸਫਲ ਨਹੀਂ ਹੋਣ ਦੇਣਾ।
ਇਹ ਪ੍ਰਦਰਸ਼ਨ ਉਰੇ ਕਿੰਨਾ ਚਿਰ ਜਾਰੀ ਰਹੂਗਾ ਜੀ?
ਇਹ ਹਜੇ ਅਸੀਂ ਜਿੰਨਾ ਚਿਰ ਸਾਨੂੰ ਪ੍ਰਸ਼ਾਸਨ ਨੇ ਅੰਦਰੋਂ ਸੱਦਿਆ ਵੀ ਹੈ, ਅਸੀਂ ਪਰ ਅਜੇ ਗਏ ਨਹੀਂ ਹੈਗੇ। ਇਹ ਅਸੀਂ ਵਿਚਾਰਾਂਗੇ ਕੀ ਹੋਇਆ ਹੈ ਤੇ ਵਿਚਾਰ ਕੇ ਉਹਦੇ ਬਾਅਦ ਨਿਰਣਾ ਲਵਾਂਗੇ।
ਉਹਦਾ ਕੀ ਮਾਮਲਾ ਹੈ ਜੀ ਅੱਜ?
ਮਾਮਲਾ ਤਾਂ ਇਹ ਹੈ ਜੀ, ਪਿਛਲੇ ਲੰਘੇ ਦਿਨਾਂ ਦੇ ਵਿੱਚ ਅਸੀਂ ਨੇ 606 ਏਕੜ ਦਾ ਕਬਜ਼ਾ ਲਿਆ ਸੀਗਾ ਬਠੋਈ ਕਲਾਂ ਦੇ ਵਿੱਚ, ਤੇ ਜਿਹੜੇ ਨਜਾਇਜ਼ ਕਬਜ਼ਕਾਰ ਸੀ ਉਹ ਹਾਈ ਕੋਰਟ ਚਲੇ ਗਏ। ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਵਿੱਚ ਇਹਨਾਂ ਨੇ ਐਫੀਡੇਵਿਟ ਫਾਈਲ ਕਰਤੇ ਵੀ ਅਸੀਂ ਆਹ ਆਹ ਨੰਬਰਾਂ ਨੂੰ ਕਲੇਮ ਕਰਦੇ ਹਾਂ। ਹਾਈ ਕੋਰਟ ਨੇ ਜਿਹੜੇ ਇਹਨਾਂ ਨੇ ਐਫੀਡੇਵਿਟ ਫਾਈਲ ਕੀਤੇ ਵੀ ਆਹ ਨੰਬਰ ਸਾਡੇ ਨੇ, ਉਹਨਾਂ ਤੇ ਸਟੇ ਕਰਤੀ। ਬਾਕੀ ਜ਼ਮੀਨ ਤੇ ਕੋਈ ਸਟੇ ਨਹੀਂ ਰੱਖੀ। ਉਹ ਜਿਹੜੀ ਮਾਲਕੀ ਆ ਪੰਚਾਇਤ ਦੀ ਆ, ਉਹ ਹੁਣ ਉਹ ਪੰਚਾਇਤ ਦੀ ਜ਼ਮੀਨ ਨੀਅਰ ਅਬਾਊਟ 98 ਏਕੜ ਜ਼ਮੀਨ ਆ, ਉਹਦਾ ਅੱਜ ਅਸੀਂ ਨੇ ਬੋਲੀ ਰੱਖੀ ਜੀ ਬਾਏ ਪ੍ਰੋਸੈਸ ਜੋ ਲਾ ਕਹਿੰਦਾ ਹੈਗਾ। ਤੇ ਦੋਵੇਂ ਧਿਰਾਂ, ਪਿੰਡ ਦੇ ਵਿੱਚੋਂ ਕਾਫੀ ਲੋਕ ਆਏ ਸੀਗੇ, ਬਾਹਰੋਂ ਵੀ ਆਏ ਸੀਗੇ, ਤੇ ਪੀਸਫੁੱਲੀ ਜਿਹੜੀ ਹੈਗੀ ਆ ਬੋਲੀ ਜਿਹੜੀ ਆ ਹੁਣ ਪੀਸਫੁੱਲੀ ਆ। ਮਾੜੀ ਮੋਟੀ ਜਿਹੜਾ ਹੈਗਾ ਕੋਈ ਇਹਨਾਂ ਦੀ ਆਪਸ ਵਿੱਚ ਧੱਕਾ ਮੁੱਕੀ ਹੋਈ ਆ, ਕੋਈ ਜ਼ਿਆਦਾ ਨਹੀਂ ਹੋਈ, ਬਟ ਜਦੋਂ ਮੈਂ ਆਇਆ ਪੀਸਫੁੱਲੀ ਸੀ ਸਾਰਾ ਕੰਮ।
ਸਰ, ਕੋਈ ਲੜਾਈ ਝਗੜਾ ਵੀ ਝੜਪ ਉਹ ਅੰਦਰ ਤੁਹਾਡੇ BDO ਆਫਿਸ ਹੋਈ ਆ, ਉਹਦੇ ਚ ਇੱਕ ਸਿਰ ਵੀ ਪਟਿਆ ਜੀ ਬੰਦੇ ਦਾ।
ਨਹੀਂ, ਨਹੀਂ, ਨਹੀਂ। ਨਹੀਂ, ਨਹੀਂ, ਇਹ ਮੇਰੇ ਧਿਆਨ 'ਚ ਨਹੀਂ ਹੈਗਾ। ਜੇ ਕੋਈ ਹੋਇਆ ਐਸਾ ਤਾਂ ਅਸੀਂ ਜਿਹੜੀ ਵੀਡੀਓਗ੍ਰਾਫੀ ਆ ਉਹ ਦੇਖ ਕੇ ਅਸੀਂ ਉਹਨੂੰ ਖੰਗਾਲਣ ਲੱਗੇ ਪਏ ਆ, ਕੌਣ ਹੈਗੇ ਨੇ ਕੌਣ ਨਹੀਂ, ਉਹ ਤੇ ਐਜ਼ ਪਰ ਲਾ ਕਾਰਵਾਈ ਹੋਊਗੀ।
ਕੋਈ ਯੂਨੀਅਨ ਦੇ ਜਥੇਬੰਦੀਆਂ ਵੱਲੋਂ ਵੀ ਅਟੈਕ ਕੀਤਾ ਗਿਆ ਜੀ, ਝੰਡੇ ਲੈ ਕੇ ਅੰਦਰ ਵੜੇ?
ਨਹੀਂ, ਇਹ ਤਾਂ ਨਹੀਂ ਧਿਆਨ 'ਚ ਆਇਆ ਹੈਗਾ, ਕਿਉਂਕਿ ਮੈਂ ਬਾਅਦ ਦੇ ਵਿੱਚ ਆਇਆ ਸੀਗਾ, ਲੇਟ ਆਇਆ ਸੀ।
ਦੀ ਜ਼ਮੀਨ ਦੀ ਬੋਲੀ ਹੈ ਜੀ, ਜਿਹੜੀ ਗ੍ਰਾਮ ਪੰਚਾਇਤ ਦੀ ਹੈ ਜੀ, ਉਹਨੂੰ ਲੈ ਕੇ ਜਿਹੜੀ BDPO ਆਫਿਸ 'ਚ ਉਹਨਾਂ ਦੀ ਅੱਜ ਆਕਸ਼ਨ ਰੱਖੀ ਗਈ ਸੀ ਜੀ। ਤੇ ਉਹਦੇ ਵਿੱਚੋਂ ਦੋਵੇਂ ਧਿਰਾਂ ਜਿਹੜੀਆਂ ਨੇ ਆਈਆਂ ਨੇ, ਜਿਹੜੀਆਂ ਪਹਿਲਾਂ ਉੱਥੇ ਕਬਜ਼ਕਾਰ ਸੀ ਜਾਂ ਹੁਣ ਜਿਹੜੇ ਬੋਲੀ ਦੇਣ ਆਏ ਨੇ, according to SOPs and according to ਜਿਹੜੀਆਂ ਇਹਨਾਂ ਨੇ ਐਡਵਰਟਾਈਜ਼ਮੈਂਟ ਦਿੱਤੀ BDPO ਆਫਿਸ ਨੇ, ਉਹ ਆਈਆਂ ਨੇ। ਇਹਨਾਂ 'ਚ ਆਪਸ 'ਚ ਤਕਰਾਰ ਹੋਇਆ ਮਾੜਾ ਜਿਹਾ, ਬਟ ਉਹਦੇ ਬਾਅਦ ਸਾਰੀ ਮਾਹੌਲ ਪੀਸਫੁਲ ਹੈ। ਦੋਵੇਂ ਧਿਰਾਂ ਨੂੰ ਬਿਠਾ ਕੇ ਸਮਝਾ ਦਿੱਤਾ ਗਿਆ ਔਰ ਐਸ ਪਰ ਨੋਰਮ ਜੇ ਕੋਈ ਕਾਰਵਾਈ ਦੀ ਗੱਲ ਕਰੇਗਾ ਤਾਂ ਕਰ ਦਿੱਤੀ ਜਾਵੇਗੀ, ਨਹੀਂ ਐਸ ਪਰ ਨਾਓ ਸਾਰਾ ਕੁਝ ਪੀਸਫੁਲ ਹੈ ਔਰ ਸਮੂਥਲੀ ਚੱਲੇਗਾ।
ਕੋਈ ਝੜਪ ਇੰਜਰਡ ਵੀ ਹੋਏ ਆ?
ਸਰ, ਇਹ ਹਾਲੇ ਚੀਜ਼ਾਂ ਸਾਹਮਣੇ ਨਹੀਂ ਆਈਆਂ, ਬਟ ਇੰਨਾ ਜ਼ਰੂਰ ਪਤਾ ਵੀ ਆਪਸ 'ਚ ਧੱਕਮ ਧੱਕੀ ਹੋਏ ਨੇ। ਉਦੋਂ ਬਾਅਦ ਸਾਰੀ ਚੀਜ਼ ਨੂੰ ਫੋਲੋ ਕਰ ਲਾਂਗੇ, ਜਿਵੇਂ ਜਿਵੇਂ ਕੋਈ MLR receive ਹੁੰਦੀ ਹੈ ਜਾਂ ਫਰਦਰ ਕੋਈ ਚੀਜ਼ ਆਉਂਦੀ ਹੈ, we will proceed as per law.
ਠੀਕ ਹੈ ਸਰ।